ਪੇਸ਼ ਹੈ ਪ੍ਰੋਫੈਸਰ rajinder pal singh brar ਹੋਰਾਂ ਦੀ ਪੁਸਤਕ ਦਾਨਿਸ਼ਮੰਦ ਦਰਵੇਸ਼ ਵਿੱਚ ਪ੍ਰਵਾਸੀ ਪੰਜਾਬੀ ਕਵੀ ਹਰਚੰਦ ਬਾਗੜੀ ਬਾਰੇ ਲਿਖਿਆ ਸ਼ਬਦ ਚਿੱਤਰ। ਚੁੰਨੀ ਨਾਲ ਦਾ ਚੀਰਾ ਚੰਦ ਫਰਵਾਹੀ ਦਾ। ਆਮ ਕਰਕੇ ਯੂਨੀਵਰਸਿਟੀਆਂ ਦੇ ਕਵੀ ਦਰਬਾਰ ਬੜੇ ਬੌਧਿਕ ਅਤੇ ਬੋਰ ਹੁੰਦੇ ਹਨ। ਖੁੱਲ੍ਹੀ ਕਵਿਤਾ ਲਿਖਣ ਦਾ ਰਿਵਾਜ ਤਾਂ ਪੂਰਨ ਸਿੰਘ ਨੇ ਪਾਇਆ, ਦੀਵਾਨ ਸਿੰਘ ਕਾਲੇ ਪਾਣੀ ਨੇ ਅੱਗੇ ਵਧਾਇਆ ਅਤੇ ਪਾਸ਼ ਨੇ ਬੁਲੰਦੀ ਤੇ ਪਹੁੰਚਾਇਆ। ਪਰ ਉਸ ਤੋਂ ਬਾਅਦ ਤਾਂ ਕਵੀ ਵਿਰਲੇ ਹੋਏ ਔਰ ਬਹੁਤੇ ਤਾਂ ਬਣੀ ਪਟੜੀ ਤੇ ਅਕਵਿਤਾ ਦੀ ਗੱਡੀ ਭਜਾਉਣ ਵਾਲੇ ਹੀ ਹਨ। ਇਸੇ ਕਰਕੇ ਕਵੀ ਦਰਬਾਰ ਵਿੱਚ ਗਜ਼ਲ ਅਤੇ ਗੀਤ ਵਾਲੇ ਤਾਂ ਆਪਣੇ ਸੰਗੀਤਕ ਜ਼ੋਰ ਨਾਲ ਜੰਮ ਜਾਂਦੇ ਹਨ, ਪਰ ਖੁੱਲ੍ਹੀ ਕਵਿਤਾ ਤਾਂ ਸ਼ਰਮੋ ਸ਼ਰਮੀ ਬੈਠੇ ਬੰਧਕਾਂ ਨੂੰ ਸੁਣਾਈ ਜਾਂਦੀ ਹੈ। ਯੂਨੀਵਰਸਿਟੀ ਵਿੱਚ ਅਕਸਰ ਤਰੰਨਮ ਵਾਲੇ ਵੀ ਆਲੋਚਕ ਬੈਠੇ ਵੇਖ ਕੇ ਆਪਣੀ ਹੰਸ ਵਾਲੀ ਚਾਲ ਭੁੱਲ ਕੇ ਕਾਵਾਂ ਰੌਲੀ ਪਾ ਬੈਠਦੇ ਹਨ। ਖੁੱਲ੍ਹੀ ਕਵਿਤਾ ਪੜ੍ਹਨੀ ਤਾਂ ਹੋਰ ਗੱਲ ਹੈ, ਪਰ ਸੁਣਨੀ ਹੋਰ ਗੱਲ ਹੈ। ਮੇਲੇ ਵਰਗੇ ਮਾਹੌਲ ਵਿੱਚ ਵਿਦਿਆਰਥੀਆਂ ਦੇ ਘੁਸਰੀ ਮੁਸਰੀ ਸ਼ੋਰ ਵਿੱਚ ਸੁਣਨੀ ਤਾਂ ਹੋਰ ਵੀ ਮੁਸ਼ਕਲ ਹੁੰਦੀ ਹੈ। ਅਜਿਹੀ ਮਨੋਅਵਸਥਾ ਲੈ ਕੇ ਜਦੋਂ ਮੈਂ ਪੰਜਾਬੀ ਯੂਨੀਵਰਸਿਟੀ ਦੇ ਵਿਹੜੇ ਆਰਟਸ ਆਡੀਟੋਰੀਅਮ ਵਿੱਚ ਪੰਜਾਬੀ ਵਿਭਾਗ ਦੇ ਕਿਸੇ ਪ੍ਰੋਗਰਾਮ ਤੋਂ ਬਾਅਦ ਹੋ ਰਹੇ ਕਵੀ ਦਰਬਾਰ ਵਿੱਚ ਸ਼ਾਮਲ ਹੋਇਆ ਤਾਂ ਇੱਕ ਗੋਰਾ ਚਿੱਟਾ ਬੰਦਾ ਸਟੇਜੀ ਕਵੀਆਂ ਦੇ ਅੰਦਾਜ਼ ਵਿੱਚ ਛੰਦਬੱਧ ਦੋਹੇ ਸ਼ਲੋਕ ਸੁਣਾ ਕੇ ਦਾਦ ਲੁੱਟ ਰਿਹਾ ਸੀ। ਮੈਨੂੰ ਚੰਗਾ ਲੱਗਿਆ। ਦੋਹਿਆਂ ਵਿੱਚ ਦਰਸ਼ਨ ਸੀ, ਵਿਅੰਗ ਸੀ, ਸਮਾਜਿਕ ਕੁਰੀਤੀਆਂ ਵਿਰੁੱਧ ਜੰਗ ਸੀ। ਜਿਵੇਂ ਕਿ ਧਰਤੀ ਪੁੱਛੇ ਰੱਬ ਨੂੰ ਚੰਦ ਕਿਉਂ ਮਗਰ ਫਿਰੇ, ਕਹਿੰਦਾ ਪਾਣੀ ਵਾਲੀਏ ਪਿਆਸਾ ਕੀ ਕਰੇ। ਬਾਬੇ ਦੇ ਗਲ ਗਾਤਰਾ ਪੋਤਰੇ ਕੱਢੀ ਟਿੰਡ, ਬਾਬਾ ਪੁੱਛੇ ਜੋਗੀਆ ਕਿਹੜਾ ਤੇਰਾ ਪਿੰਡ। ਝਾੜੂ ਪੋਚਾ ਮਾਰਦੇ ਦੋਵੇਂ ਸਾਰੀ ਰਾਤ, ਪਤਨੀ ਪੁੱਛੇ ਪਤੀ ਨੂੰ ਕੀ ਚੰਦ ਤੇਰੀ ਜਾਤ। ਮੈਂ ਉਹਨੀਂ ਦਿਨੀਂ ਆਧੁਨਿਕ ਪੰਜਾਬੀ ਕਵਿਤਾ ਦਾ ਇਤਿਹਾਸ ਲਿਖਣ ਦੀ ਤਿਆਰੀ ਵਿੱਚ ਸੀ। ਲਗਭਗ ਹਰ ਪੰਜਾਬੀ ਕਵੀ ਨੂੰ ਜਾਣਦਾ ਸੀ। ਇਹ ਭਲਾ ਕੌਣ ਹੈ? ਮੈਂ ਮੈਡਮ ਬਲਵਿੰਦਰ ਕੌਰ ਬਰਾੜ ਤੋਂ ਪੁੱਛਿਆ। ਉਹਨਾਂ ਦੱਸਿਆ ਕਿ ਤੈਨੂੰ ਕੱਲ੍ਹ ਵੀ ਕਿਹਾ ਸੀ ਕਿ ਇਹਨੂੰ ਟਾਈਮ ਜ਼ਰੂਰ ਦਿਵਾਉਣਾ ਹੈ, ਬਸ ਦਵਾ ਤਾ, ਆਹ ਦੇਖ ਜੰਮਿਆ ਪਿਆ, ਬਹਿ ਜਾ ਬਹਿ ਜਾ ਕਰਵਾਤੀ। ਇਹ ਕੈਨੇਡਾ ਤੋਂ ਹੈ, ਹਰਚੰਦ ਬਾਗੜੀ। ਮੈਡਮ ਬਰਾੜ ਦਾ ਦਿਲ ਆ ਜਾਵੇ ਤਾਂ ਸਧਾਰਨ ਜਿਹੇ ਆਮ ਜਿਹੇ ਬੰਦੇ ਨੂੰ ਖਾਸ ਬਣਾ ਦਿੰਦੇ ਹਨ ਤੇ ਜੇ ਮਨ ਨਾ ਲੱਗੇ ਤਾਂ ਵੱਡੇ ਵੱਡੇ ਨਾਡੂ ਖਾਂ ਨੂੰ ਜੁੱਤੀ ਦੀਆਂ ਨੋਕਾਂ ਤੇ ਰੱਖਦੇ ਹੈ। ਮੈਂ ਉਹਨਾਂ ਦੇ ਸੁਭਾਅ ਤੋਂ ਜਾਣੂ ਸੀ, ਇਸ ਕਰਕੇ ਮੈਂ ਕੋਈ ਗੱਲ ਨਹੀਂ ਗੌਲੀ। ਪਰ ਇਹ ਤਾਂ ਸੱਚਮੁੱਚ ਹੀ ਕੋਈ ਹੀਰਾ ਸੀ। ਬਾਗੜੀ ਤਾਂ ਦੱਸੇ ਤੋਂ ਵੀ ਵੱਧ ਨਿਕਲਿਆ। ਅਸੀਂ ਕੈਂਪਸ ਵਿੱਚ ਹੀ ਰਹਿੰਦੇ ਹੁੰਦੇ ਸੀ। ਤੁਰੰਤ ਘਰ ਚਾਹ ਦਾ ਸੱਦਾ ਦੇ ਦਿੱਤਾ।
ਅਸੀਂ ਬਾਗੜੀ ਤੋਂ ਕੁਝ ਹੋਰ ਕਵਿਤਾਵਾਂ ਸੁਣਨੀਆਂ ਚਾਹੁੰਦੇ ਸੀ। ਇਸ ਨਾਲ ਹੀ ਸੋਹਣੀ ਸੁਨੱਖੀ, ਲੰਮੀ ਲੰਜੀ, ਗੋਰੀ ਚਿੱਟੀ ਮਿਸਿਜ਼ ਪਰਮਿੰਦਰ ਬਾਗੜੀ ਵੀ ਸੀ। ਪਹਿਲਾਂ ਪਹਿਲ ਤਾਂ ਬਾਗੜੀ ਹਰ ਰਚਨਾ ਸੁਣਾਉਣ ਤੋਂ ਪਹਿਲਾਂ ਉਸ ਨੂੰ ਇਸ਼ਾਰਿਆਂ ਨਾਲ ਪੁੱਛਦਾ, ਪਰ ਛੇਤੀ ਹੀ ਉਹ ਸਭ ਕੁਝ ਖੁਦ ਹੀ ਦੱਸਣ ਲੱਗ ਪਈ ਕਿ ਕੀ ਸੁਣਾਉਣਾ ਹੈ, ਕਿਵੇਂ ਸੁਣਾਉਣਾ ਹੈ ਤੇ ਕਦੋਂ ਸੁਣਾਉਣਾ ਹੈ। ਬੜੀ ਥਾਂ ਤੇ ਬਾਗੜੀ ਨੂੰ ਦਰੁਸਤ ਵੀ ਕਰਨ ਲੱਗ ਪਈ। ਖੁੱਲ੍ਹਦਿਆਂ ਖੁੱਲ੍ਹਦਿਆਂ ਉਸ ਨੇ ਮਾਈਕ ਪੂਰੀ ਤਰ੍ਹਾਂ ਸੰਭਾਲ ਲਿਆ। ਬਾਗੜੀ ਦੀ ਹਰ ਕਵਿਤਾ ਬਾਰੇ ਭੂਮਿਕਾ ਬੰਨ੍ਹਦੀ ਅਤੇ ਦੱਸਦੀ ਕਿ ਕਿਹੜੀ ਕਵਿਤਾ ਕਿਹੜੀ ਡਾਇਰੀ ਵਿੱਚ ਕਿੰਨੇ ਪੰਨੇ ਤੇ ਹੈ, ਉਸ ਦਾ ਲਿਖਣ ਦਾ ਪ੍ਰਸੰਗ ਕੀ ਹੈ, ਕਦੋਂ ਲਿਖੀ। ਇੱਕ ਤਰ੍ਹਾਂ ਨਾਲ ਪੂਰੀ ਪਤਨੀ ਕਮ ਪੀਏ ਸਾਹਿਤਕ ਏਜੰਟ ਜੋੜੀ ਨੇ ਇੱਕਦਮ ਮਨ ਮੋਹ ਲਿਆ। ਮਿਸਿਸ ਬਾਗੜੀ ਨੇ ਕਵਿਤਾ ਤਾਂ ਕੋਈ ਨਹੀਂ ਸੁਣਾਈ, ਪਰ ਗੱਲਾਂ ਢੇਰ ਸੁਣਾਈਆਂ। ਉਹ ਗੱਲਾਂ ਦਿਲਚਸਪ ਸਨ, ਬੜੀਆਂ ਹਸਾਉਣੀਆਂ, ਪਰ ਸਾਨੂੰ ਉਸ ਤੋਂ ਵੀ ਵੱਧ ਹਾਸਾ ਆ ਰਿਹਾ ਸੀ। ਮਿਸਿਸ ਬਾਗੜੀ ਦਾ ਵਿਸ਼ੇਸ਼ ਉਚਾਰਨ ਸੀ। ਉਹ ਰਿੱਛ ਨੂੰ ਰਿੱਸ ਆਖਦੀ ਸੀ। ਉਸ ਨੇ ਆਪਣੇ ਘਰ ਦਾ ਬਿਊਰੋ ਦਿੰਦਾ ਦੱਸਿਆ ਕਿ ਘਰ ਦੇ ਪਿੱਛੇ ਕ੍ਰੀਕ ਯਾਨੀ ਛੋਟੀ ਨਦੀ ਹੈ, ਜੰਗਲ ਹੈ। ਉਸ ਵਿੱਚ ਕਈ ਵਾਰ ਡਸਟਬਿਨ ਫਰੋਲਣ ਰਿੱਸ ਆ ਜਾਂਦੇ ਹਨ। ਉਹਨਾਂ ਦੀਆਂ ਗੱਲਾਂ ਮੈਡਮ ਬਰਾੜ ਤੋਂ ਸੁਣ-ਸੁਣ ਕੇ ਕਈ ਸਾਲਾਂ ਤੱਕ ਅਸੀਂ ਹੱਸਦੇ ਰਹੇ। ਆਪਣੀ ਕੈਨੇਡਾ ਫੇਰੀ ਦੌਰਾਨ ਉਹ ਘਰ ਅਤੇ ਡਸਟਬਿਨ ਵੀ ਵੇਖ ਆਇਆ। ਭਾਵੇਂ ਰਿੱਸ ਤਾਂ ਨਹੀਂ ਟੱਕਰਿਆ, ਪਰ ਇਸ ਦਾ ਸਬੱਬ ਕੁਝ ਇੰਜ ਬਣਿਆ। ਮੈਂ ਤੇ ਚਰਨਜੀਤ ਕੈਨੇਡਾ ਗਏ। ਅਸੀਂ ਵੈਨਕੂਵਰ ਸਾਈਡ ਘੁੰਮਣ ਜਾਣਾ ਸੀ। ਉਹਨਾਂ ਨੂੰ ਪ੍ਰੋਗਰਾਮ ਦਾ ਪਤਾ ਲੱਗਿਆ, ਗੁੱਸੇ ਹੋਏ ਤੇ ਤੁਸੀਂ ਵੈਨਕੂਵਰ ਨਹੀਂ, ਸਾਡੇ ਕੋਲ ਰੁਕਣਾ ਹੈ, ਕੋਇਕੁਟਲਮ। ਮੈਂ ਸਰੀ, ਮਿਸ਼ਨ, ਐਬਸਫੋਰਡ ਤਾਂ ਸੁਣੇ ਸੀ। ਇਹ ਥੋੜ੍ਹਾ ਨਾਮ ਦੱਖਣੀ ਭਾਰਤੀ ਜਿਹਾ, ਨਾਂ ਜਲੇਬੀ ਵਰਗਾ ਲੱਗਿਆ, ਉਲਟ-ਪੁਲਟ ਜਿਹਾ। ਖੈਰ, ਅਸੀਂ ਵੈਨਕੂਵਰ ਹਵਾਈ ਅੱਡੇ ਤੇ ਪਹੁੰਚੇ ਤਾਂ ਬਾਹਰ ਲਾਈਨ ਲਈ ਜੋੜੀ ਖੜ੍ਹੀ ਸੀ। ਉਹਨਾਂ ਦੀ ਚਾਲ-ਢਾਲ, ਗੱਲਬਾਤ ਦੇ ਅੰਦਾਜ਼ ਤੋਂ ਸਹੀ ਕੈਨੇਡੀਅਨ ਲੱਗ ਰਹੇ ਸੀ। ਨਾ ਉਚੇਚ, ਨਾ ਪੰਜਾਬੀਆਂ ਵਾਲੀ ਫੁਕਰੇਪੰਥੀ, ਬਸ ਚਿਹਰੇ ਤੇ ਜੀ ਆਇਆਂ ਨੂੰ ਕਹਿੰਦੀ ਮੁਸਕਾਨ ਅਤੇ ਮੰਝੇ ਸਧੇ ਪ੍ਰੋਫੈਸ਼ਨਲ ਵਾਂਗ ਸਮਾਨ ਚੁੱਕਿਆ ਅਤੇ ਬਾਹਰ ਆ ਗਏ। ਬਾਹਰ ਆਏ ਤਾਂ ਕਾਰ ਵਿੱਚ ਵੜਦਿਆਂ ਹੀ ਪੰਜਾਬੀ ਅਪਣੱਤ ਸ਼ੁਰੂ, ਬੜਾ ਚੰਗਾ ਕੀਤਾ ਤੁਸੀਂ ਆ ਕੇ, ਸਾਡਾ ਜੀਅ ਲੱਗਿਆ ਰਹੂ। ਇਉਂ ਗੱਲਾਂ ਕਰਨ ਜਿਵੇਂ ਅਸੀਂ ਉਹਨਾਂ ਤੇ ਕੋਈ ਅਹਿਸਾਨ ਕਰ ਰਹੇ ਹੋਈਏ। ਦੱਸਦੇ ਜਾਣ ਕਿ ਇਹ ਸੜਕ ਸਰੀ ਨੂੰ ਜਾਂਦੀ ਹੈ, ਆਹ ਕਲੋਨਾ ਨੂੰ ਮੁੜਦੀ ਹੈ, ਆਹ ਐਬਸਫੋਰਡ ਨੂੰ ਜਾਂਦੀ ਹੈ, ਆਹ ਪਹਾੜੀ ਰਸਤਾ ਸ਼ੁਰੂ ਹੁੰਦਾ ਹੈ। ਕੁਝ ਦੇਰ ਬਾਅਦ ਅਸੀਂ ਘਰ ਵਿੱਚ ਸੀ। ਆਮ ਕੈਨੇਡੀਅਨ ਘਰਾਂ ਵਰਗਾ ਘਰ, ਪਰ ਸਫਾਈ ਕੁਝ ਵਧੇਰੇ।
ਵੱਡਾ ਮੁੰਡਾ ਅਤੇ ਵੱਡੀ ਕੁੜੀ ਵਿਆਹੇ ਵਰੇ ਆਪੋ ਆਪਣੇ ਪਰਿਵਾਰਾਂ ਨਾਲ ਅਲੱਗਾ ਰਹਿੰਦੇ ਹਨ। ਛੋਟਾ ਨਾਲ ਰਹਿੰਦਾ ਹੈ, ਪਰ ਹੇਠਾਂ ਬੇਸਮੈਂਟ ਵਿੱਚ। ਘਰ ਮੀਆਂ ਬੀਵੀ ਹੀ ਹਨ। ਇੱਕ ਪੂਰਾ ਕਮਰਾ ਸਾਡੇ ਹਵਾਲੇ ਕਰ ਦਿੱਤਾ। ਬਾਗੜੀ ਜੋੜੀ ਬੜੀ ਹੀ ਘਰੇਲੂ, ਪਰਿਵਾਰਕ ਅਤੇ ਮਹਿਮਾਨ ਨਵਾਜ਼ ਹੈ। ਜਦੋਂ ਅਸੀਂ ਕੈਨੇਡਾ ਗਏ, ਉਹਨਾਂ ਦਿਨਾਂ ਵਿੱਚ ਉਹ ਹੈਲਥ ਕਾਂਸ਼ੀਅਸ ਸੀ, ਪਰ ਪੰਜਾਬੀਆਂ ਵਿੱਚ ਸਮੂਦੀ ਨਵੀਂ-ਨਵੀਂ ਪ੍ਰਚਲਿਤ ਹੋਈ ਸੀ। ਉਹਨਾਂ ਨੇ ਨਾ ਕੇਵਲ ਸਾਨੂੰ ਸਮੂਦੀ ਖੁਆਈ ਜਾਂ ਪਿਆਈ, ਸਗੋਂ ਬਣਾਉਣੀ ਵੀ ਸਿਖਾਈ। ਸਮੂਦੀ ਨਾ ਠੋਸ ਨਾ ਤਰਲ, ਮਨਪਸੰਦ ਮਨਮਰਜ਼ੀ ਦੀਆਂ ਸਬਜ਼ੀਆਂ, ਫਲਾਂ ਅਤੇ ਸੁੱਕਿਆਂ ਮੇਵਿਆਂ ਦਾ ਸਮੂਦੀ ਮੇਕਰ ਭਾਵ ਸ਼ਕਤੀਸ਼ਾਲੀ ਬਲੈਂਡਰ ਨਾਲ ਬਣਾਇਆ ਘੋਲ-ਮੇਲ ਜਿਹਾ। ਮਿੱਠੇ ਫਲ ਪਾ ਦਿਓ ਤਾਂ ਮਿੱਠੀ, ਫਿੱਕੇ ਪਾ ਦਿਓ ਤਾਂ ਫਿੱਕੀ, ਜੀਅ ਕਰੇ ਤਾਂ ਦੁੱਧ, ਦਹੀਂ ਜਾਂ ਸ਼ਹਿਦ ਕੁਝ ਵੀ ਹੋਰ ਪਾ ਦਿਓ। ਨਾ ਚਿੱਥਣ ਦਾ ਝੰਜਟ, ਨਾ ਚੱਬਣ ਦੀ ਲੋੜ, ਨਾ ਕਿਸੇ ਚੀਜ਼ ਦੀ ਰੋਕ, ਨਾ ਕਿਸੇ ਚੀਜ਼ ਦੀ ਮਨਾਹੀ, ਨਾ ਹੀ ਕੋਈ ਚੀਜ਼ ਜ਼ਰੂਰੀ। ਬਿਲਕੁਲ ਬਹੁਵੰਨੀ ਦੇਸ਼ ਕੈਨੇਡਾ ਦੇ ਬਹੁ ਸੱਭਿਆਚਾਰਕ ਸੁਭਾਅ ਵਰਗੀ। ਇਸ ਜੋੜੀ ਅੰਦਰ ਕੈਨੇਡੀਅਨ ਸਵੈ ਸੇਵਾ ਅਤੇ ਆਪਣਾ ਕੰਮ ਆਪ ਕਰਨ ਦੀ ਇੰਨੀ ਜ਼ਿਆਦਾ ਆਦਤ ਹੈ ਕਿ ਸਾਡੇ ਕੋਲ ਪਟਿਆਲੇ ਆ ਕੇ ਵੀ ਆਪਣੇ ਭਾਂਡੇ ਆਪ ਚੁੱਕੀ ਜਾਣਗੇ। ਸਮੇਂ ਦੇ ਪਾਬੰਦ, ਘੜੀ ਦੀ ਸੂਈ ਨਾਲ ਤਿਆਰ ਹੋਣ ਵਾਲੇ, ਅਗਲੇ ਪ੍ਰੋਗਰਾਮ ਵਾਲੇ ਘਰੇ ਨਹਾਉਂਦੇ ਫਿਰਦੇ ਹੋਣ, ਬਾਗੜੀ ਸਾਹਿਬ ਸਮੇਂ ਸਿਰ ਸੋਹਣੀ ਪਰਮਿੰਦਰ ਦੇ ਸੂਟ ਨਾਲ ਦੀ ਪੱਗ ਬੰਨ੍ਹ ਕੇ ਸਫਾਰੀ ਸੂਟ ਪਾ ਕੇ ਪਹੁੰਚ ਜਾਂਦੇ ਹਨ। ਦੋਨਾਂ ਦੀ ਜੋੜੀ ਸੱਗੀ ਨਾਲ ਪਰਾਂਦੇ ਵਰਗੀ ਹੈ। ਉਹ ਚੀਰਾ ਚੁੰਨੀ ਹੀ ਮੇਲਦੇ ਦਿਲ ਵੀ ਮਿਲੇ ਹੋਏ ਹਨ। ਸਾਡੀਆਂ ਬੇਟੀਆਂ ਉਹਨਾਂ ਨੂੰ ਬਹੁਤ ਪਸੰਦ ਕਰਦੀਆਂ ਹਨ, ਕਿਉਂਕਿ ਉਹ ਬੱਚਿਆਂ ਨਾਲ ਬੱਚਿਆਂ ਵਰਗੇ ਹੋ ਜਾਂਦੇ ਹਨ। ਹਰਚੰਦ ਬਾਗੜੀ ਦਾ ਜਨਮ ਵੀਹ ਅਗਸਤ ਉੱਨੀ ਸੌ ਪੰਤਾਲੀ ਨੂੰ ਜ਼ਿਮੀਂਦਾਰ ਪਰਿਵਾਰ ਦੇ ਮਾਤਾ ਬਿਸ਼ਨ ਕੌਰ ਅਤੇ ਪਿਤਾ ਲਾਲ ਸਿੰਘ ਬਾਗੜੀ ਦੇ ਘਰ ਪਿੰਡ ਫਰਵਾਹੀ, ਤਹਿਸੀਲ ਮਲੇਰਕੋਟਲਾ, ਜ਼ਿਲ੍ਹਾ ਸੰਗਰੂਰ ਵਿੱਚ ਛੇ ਭਰਾਵਾਂ ਤੇ ਤਿੰਨ ਭੈਣਾਂ ਦੇ ਪਰਿਵਾਰ ਵਿੱਚ ਆਖਰ ਤੋਂ ਪਹਿਲਾਂ ਹੋਇਆ। ਇੰਜ ਉਹ ਪੇਟ ਘਰੋੜੀ ਦਾ ਹੋਣ ਦੇ ਮਾਣ ਤੋਂ ਵਾਂਝਿਆ ਰਿਹਾ। ਸਮੇਂ ਦੇ ਦਸਤੂਰ ਅਨੁਸਾਰ ਕੁਝ ਦੇਰ ਡੇਰੇ ਵਿੱਚ ਵੀ ਪੜ੍ਹਿਆ, ਸੋ ਊੜਾ ਆੜਾ ਲਿਖਣਾ ਤਾਂ ਸਾਧ ਤੋਂ ਹੀ ਸਿੱਖਿਆ ਸਿਖਾਇਆ, ਪਰ ਦੀਪਕ ਮਨਮੋਹਨ ਦਾ ਕਲਾਸ ਫੈਲੋ ਬਣਨ ਦਾ ਮਾਣ ਖੱਟਣ ਲਈ ਪ੍ਰਾਇਮਰੀ ਸਕੂਲ ਵਿੱਚ ਪੜ੍ਹਨੇ ਪੈ ਗਿਆ। ਦੀਪਕ ਮਨਮੋਹਨ ਹਰ ਬੰਦੇ ਦਾ ਕਲਾਸ ਫੈਲੋ ਹੈ, ਫੇਰ ਭਲਾ ਹਰਚੰਦ ਬਾਗੜੀ ਕਿਵੇਂ ਬਚ ਜਾਂਦਾ?
ਸੱਚੀਓਂ ਦੋਨੋਂ ਇਕੱਠੇ ਪੜ੍ਹੇ, ਬਾਕੀਆਂ ਦਾ ਕਲਾਸ ਫੈਲੋ ਹੈ ਜਾਂ ਨਹੀਂ, ਮੈਨੂੰ ਨਹੀਂ ਪਤਾ। ਮਾਤਾ ਦੇ ਗੁਜ਼ਰ ਜਾਣ ਤੇ ਕੁਝ ਦੇਰ ਭੈਣ ਕੋਲ ਰਹਿ ਕੇ ਜਮਾਲਪੁਰ ਵੀ ਪੜ੍ਹਿਆ, ਪਰ ਆਖਰ ਮੁਬਾਰਕਪੁਰ ਚੁੰਘਾਂ ਵਿੱਚ ਮਿਡਲ ਕਰਨ ਤੋਂ ਬਾਅਦ ਮੈਟ੍ਰਿਕ ਮਲੇਰਕੋਟਲੇ ਤੋਂ ਕੀਤੀ ਅਤੇ ਉੱਥੋਂ ਦੇ ਸਰਕਾਰੀ ਕਾਲਜ ਵਿੱਚ ਪੜ੍ਹਦਿਆਂ ਇੱਕ ਪਾਸੇ ਮਾਂ ਦੇ ਵਿਯੋਗ ਵਿੱਚ ਕਵਿਤਾਵਾਂ ਲਿਖਦਾ ਅਤੇ ਕਲੈਰੀਅਨ ਮੈਗਜ਼ੀਨ ਵਿੱਚ ਛਪਾਉਂਦਾ, ਦੂਜੇ ਪਾਸੇ ਚੜ੍ਹਦੀ ਜਵਾਨੀ ਦੇ ਜੋਸ਼ ਵਿੱਚ ਹਾਕੀ ਦੀ ਟੀਮ ਦਾ ਕੈਪਟਨ ਬਣ ਕੇ ਗੋਲ ਦੇ ਫੱਟੇ ਖੜਕਾਉਂਦਾ। ਮਾਂ ਬਾਰੇ ਚੰਦ ਤੇ ਇੱਕ ਹੋਰ ਸੱਟ ਉਦੋਂ ਪਈ ਜਦੋਂ ਪਿਓ ਦਾ ਸਾਇਆ ਵੀ ਸਿਰ ਤੋਂ ਉੱਠ ਗਿਆ। ਭਾਵੁਕ ਮਨ ਸੋਚਾਂ ਵਿੱਚ ਪੈ ਗਿਆ। ਭਾਵੇਂ ਭਰਾਵਾਂ ਨੇ ਪੜ੍ਹਾਉਣ ਲਿਖਾਉਣ ਦੀ ਹੱਲਾਸ਼ੇਰੀ ਦੇ ਰੱਖੀ ਸੀ, ਪਰ ਲੱਗਿਆ ਕਿ ਹੁਣ ਉਚੇਰੀ ਪੜ੍ਹਾਈ ਦੀ ਥਾਂਏ ਕੋਈ ਨੌਕਰੀ ਲੱਭੀ ਜਾਵੇ। ਇਸ ਲਈ I T I Budhlada ਤੋਂ ਮਸ਼ੀਨਿਸਟ ਦਾ ਕੋਰਸ ਕੀਤਾ। ਪਰਿਵਾਰ ਦਾ ਸਹਾਰਾ ਬਣਨ ਲਈ ਮੋਗੇ ਕੋਲ ਬੱਧਨੀ ਸਰਕਾਰੀ ਨੌਕਰੀ ਸ਼ੁਰੂ ਕਰ ਦਿੱਤੀ। ਜੱਟਾਂ ਦਾ ਮੁੰਡਾ ਹੋਵੇ, ਚਾਰ ਸਿਆੜ ਆਉਂਦੇ ਹੋਣ, ਉੱਪਰੋਂ ਪੜ੍ਹਿਆ ਲਿਖਿਆ ਬਾਰੁਜ਼ਗਾਰ ਹੋਵੇ ਤਾਂ ਵਿਆਹ ਦੀ ਗੱਲ ਤਾਂ ਚੱਲਣੀ ਹੀ ਚੱਲਣੀ ਸੀ। ਸੋਹਣੀ ਸੁਨੱਖੀ ਪਰਮਿੰਦਰ ਕੌਰ ਦਾ ਉੱਨੀ ਸੌ ਸੱਤਰ ਵਿੱਚ ਸਾਥ ਮਿਲ ਗਿਆ। ਮੁਕਾਬਲਤਨ ਘੱਟ ਜ਼ਮੀਨ ਤੇ ਛੋਟੀ ਨੌਕਰੀ ਨੇ ਲੰਮੀ ਉਡਾਰੀ ਭਰਨ ਦੀ ਸੋਚੀ। ਮਨ ਵਿੱਚ ਫੁਰਨਾ ਫੁਰਿਆ। ਕੈਨੇਡਾ ਖੁੱਲ੍ਹਾ ਸੀ। ਟਿਕਟ ਕਟਾਈ, ਕੈਨੇਡਾ ਜਾ ਡੇਰੇ ਲਾਏ। ਪਤਨੀ ਪਿੱਛੇ ਪਿੰਡ ਛੱਡੀ। ਪੱਕੇ ਹੋਣ ਲਈ ਅਪਲਾਈ ਕੀਤਾ ਤਾਂ ਇਮੀਗ੍ਰੇਸ਼ਨ ਅਫਸਰ ਨੇ ਪੁੱਛਿਆ, ਪਤਨੀ ਨਹੀਂ ਮੰਗਵਾਉਣੀ? ਕਹਿੰਦਾ, ਅੰਨ੍ਹਾ ਕੀ ਭਾਲੇ ਦੋ ਅੱਖਾਂ, ਜ਼ਰੂਰ ਜਨਾਬ। ਸੋ ਉੱਨੀ ਸੌ ਬਹੱਤਰ ਵਿੱਚ ਪਰਮਿੰਦਰ ਵੀ ਕੈਨੇਡਾ ਪਹੁੰਚ ਗਈ। ਹੱਥ ਦਾ ਸਿੱਖਿਆ ਕੰਮ ਆਇਆ, ਮਸ਼ੀਨ ਮੈਨ ਦੀ ਜੌਬ ਮਿਲੀ, ਵੈਲਡਰ ਦੇ ਨਾਲ ਵਾਧੂ ਜੌਬ ਜੋੜ ਲਈ। ਬਾਰਾਂ ਬਾਰਾਂ ਘੰਟੇ ਕੰਮ ਕੀਤਾ, ਲੋਹੇ ਨਾਲ ਟੱਕਰ ਲਾ ਲਈ। ਹੁਣ ਵੇਲਾ ਟਿਕ ਕੇ ਤੇ ਨਿੱਠ ਕੇ ਕੰਮ ਕਰਨ ਦਾ ਸੀ। ਦੋਵੇਂ ਜੀਅ ਜਾਨ ਮਾਰ ਕੇ ਕੰਮ ਕਰਦੇ। ਪਰਿਵਾਰ ਵਧਿਆ ਫੁੱਲਿਆ, ਦੋ ਬੇਟੇ ਇੱਕ ਬੇਟੀ ਨੂੰ ਪਾਲਿਆ। ਉਹ ਆਪ ਦੱਸਦੇ ਹਨ ਕਿ ਪਹਿਲਾਂ ਪਹਿਲ ਵਿਤਕਰਾ ਹੁੰਦਾ ਸੀ, ਕਿਤੇ ਤਨਖਾਹ ਘੱਟ ਮਿਲਦੀ ਸੀ, ਕਿਸੇ ਦੀ ਪ੍ਰਮੋਸ਼ਨ ਲੇਟ ਹੋ ਜਾਂਦੀ, ਬੱਚਿਆਂ ਨੂੰ ਅੰਗਰੇਜ਼ ਬੱਚਿਆਂ ਨੇ ਬੁਲੀ ਕਰਨਾ, ਵਾਲ ਰੱਖੇ ਹੋਣ ਕਰਕੇ ਵੱਡੇ ਮੁੰਡੇ ਦੂਜਿਆਂ ਬੱਚਿਆਂ ਨੂੰ ਆਖਣਾ ਕਿ ਤੂੰ ਕੁੜੀਆਂ ਵਾਲੇ ਬਾਥਰੂਮ ਵਿੱਚ ਜਾ। ਉਸ ਨੇ ਡਰਦੇ ਡਰਦੇ ਸਾਰੀ ਦਿਹਾੜੀ ਪਿਸ਼ਾਬ ਰੋਕੀ ਰੱਖਣਾ। ਪਰ ਹਾਲਾਤ ਬਦਲ ਗਏ, ਵਿਤਕਰੇਬਾਜ਼ੀ ਘਟੀ, ਪੰਜਾਬੀਆਂ ਦੀ ਚੜ੍ਹਤ ਵਧੀ, ਪੰਜਾਬੀਆਂ ਦਾ ਸਿਆਸਤ ਵਿੱਚ ਨਾਮ ਚਮਕਣ ਲੱਗਾ। ਕੋਈ ਪ੍ਰੀਮੀਅਰ ਬਣਿਆ, ਕੋਈ ਕੇਂਦਰੀ ਵਜ਼ੀਰ। ਆਖਰ ਹੁਣ ਤਾਂ ਕਾਮਾਗਾਟਾ ਮਾਰੂ ਲਈ ਵੀ ਮਾਫ਼ੀ ਮੰਗ ਲਈ ਹੈ। ਪੜ੍ਹ ਲਿਖ ਕੇ ਬੱਚੇ ਬਾਰੁਜ਼ਗਾਰ ਹਨ। ਵੱਡਾ ਮੁੰਡਾ ਕੁੜੀ ਵਿਆਹੇ ਵਰੇ ਹਨ, ਬਾਲ ਬੱਚਿਆਂ ਵਾਲੇ ਹਨ। ਛੋਟਾ ਅਜੇ ਕੈਨੇਡਾ ਦੇ ਬੱਚਿਆਂ ਵਾਂਗ ਮਨਮਰਜ਼ੀ ਦੀਆਂ ਮੌਜਾਂ ਮਾਣਦਾ ਹੈ। ਗੋਲਫ ਖੇਡਦਾ ਹੈ, ਗੋਲਫ ਕਲੱਬ ਜਾਂਦਾ ਹੈ, ਉੱਥੋਂ ਦਾ ਪ੍ਰਬੰਧਕ ਵੀ ਹੈ। ਕੰਮ ਟੂਰਿਜ਼ਮ ਸੈਕਟਰ ਵਿੱਚ ਕਰਦਾ ਹੈ।
ਉਸ ਦੀ ਟੂਰਿਜ਼ਮ ਸੈਕਟਰ ਦੀ ਜੌਬ ਬਾਰੇ ਜਾਣ ਕੇ ਮੈਂ ਪੁੱਛਿਆ, ਤੁਸੀਂ ਇੰਡੀਆ ਲਈ ਗੋਰਿਆਂ ਦੇ ਟ੍ਰਿਪ ਅਰੇਂਜ ਕਰੋ, ਗੋਰਿਆਂ ਨੂੰ ਇੰਡੀਆ ਭੇਜੋ, ਸਾਡੇ ਲੋਕ ਵੀ ਚਾਰ ਪੈਸੇ ਕਮਾ ਲੈਣ। ਤਾਂ ਉਸਨੇ ਆਪਣੇ ਕੈਨੇਡੀਅਨ ਪੰਜਾਬੀ ਅੰਦਾਜ਼ ਵਿੱਚ ਹੱਸਦਿਆਂ ਆਖਿਆ ਕਿ ਗੋਰੇ ਬੜੇ ਸਿਆਣੇ ਨੇ, ਘੱਟ ਟਾਈਮ ਵਿੱਚ ਘੱਟ ਪੈਸਿਆਂ ਨਾਲ ਇੰਜੋਏ ਕਰਦੇ ਹਨ। ਬਾਗੜੀ ਸਾਹਿਬ ਜਦੋਂ ਕੈਨੇਡਾ ਜਾਣ ਲੱਗੇ ਤਾਂ ਕਵਿਤਾ ਵੀ ਚੁੱਪ ਚਪੀਤੇ ਨਾਲ ਹੀ ਅਸ਼ੋਪਲੇ ਚੜ੍ਹ ਗਈ। ਪਰ ਕੈਨੇਡਾ ਵਿੱਚ ਬਾਗੜੀ ਨੂੰ ਕੰਮ ਧੰਦਿਆਂ ਵਿੱਚ ਰੁੱਝੇ ਦੇਖ ਕੇ ਕੋਨੇ ਵਿੱਚ ਦੁਬਕ ਕੇ ਬੈਠੀ ਰਹੀ। ਜਦੋਂ ਵੀ ਫੁਰਸਤ ਮਿਲੀ ਤਾਂ ਬਾਹਰ ਨਿਕਲ ਆਈ। ਬਾਗੜੀ ਨੂੰ ਲੱਗਿਆ ਕਿ ਗਵਾਚੀ ਚੀਜ਼ ਮੁੜ ਲੱਭ ਪਈ ਹੈ। ਮੈਂ ਬਾਗੜੀ ਸਾਹਿਬ ਨੂੰ ਪੁੱਛਿਆ ਕਿ ਤੁਸੀਂ ਸ਼ਲੋਕ ਵਰਗਾ ਪੁਰਾਣਾ ਛੰਦਬੱਧ ਕਾਵਿ ਰੂਪ ਹੀ ਕਿਉਂ ਚੁਣਿਆ? ਕਹਿੰਦੇ, ਮਸ਼ੀਨ ਤੇ ਕੰਮ ਕਰਦਿਆਂ ਲੰਮੀ ਚੌੜੀ ਗੱਲ ਸੰਭਵ ਨਹੀਂ ਅਤੇ ਯਾਦ ਰੱਖਣਾ ਔਖਾ ਸੀ। ਸਾਡੇ ਕੋਲ ਕਿਹੜਾ ਹਰ ਵੇਲੇ ਤੁਹਾਡੇ ਵਾਂਗ ਕਾਗਜ਼ ਹੁੰਦੇ ਸੀ। ਬਸ ਜਦੋਂ ਮਨ ਵਿੱਚ ਵਿਚਾਰ ਫੁੱਟਣਾ, ਗੁਣਗੁਣਾਈ ਜਾਣਾ, ਆਪੇ ਹੀ ਕਿਸੇ ਸ਼ਲੋਕ ਜਾਂ ਦੋਹੇ ਵਿੱਚ ਢਲ ਜਾਣਾ, ਪਿੱਛੋਂ ਘਰ ਜਾ ਕੇ ਕਾਗਜ਼ ਤੇ ਲਿਖ ਲੈਣਾ। ਆਖਰ ਕਦੇ ਗੁਰਦੇਵ ਮਾਨ ਦਾ ਚੇਲਾ ਰਿਹਾ ਸੀ। ਇਹ ਕਾਵਿ ਕਲੋਲਾਂ ਤਾਂ ਚੱਲਦੀਆਂ ਹੀ ਸਨ। ਜਦੋਂ ਆਪਰੇਸ਼ਨ ਬਲੂ ਸਟਾਰ ਹੋਇਆ ਤਾਂ ਹੋਰ ਹਜ਼ਾਰਾਂ ਪ੍ਰਵਾਸੀ ਸਿੱਖਾਂ ਵਾਂਗ ਬਾਗੜੀ ਦਾ ਹਿਰਦਾ ਵੀ ਵਲੂੰਧਰਿਆ ਗਿਆ ਅਤੇ ਮੁੜ ਆਪਣੀ ਭਾਸ਼ਾ, ਧਰਮ, ਸਾਹਿਤ ਬਾਰੇ ਸ਼ਿੱਦਤ ਨਾਲ ਸੋਚਣ ਲੱਗਿਆ। ਇਸ ਨਾਲ ਕਲਮ ਤੇਜ਼ੀ ਨਾਲ ਚੱਲਣ ਲੱਗੀ। ਬਸ ਫੇਰ ਕੀ, ਚੱਲ ਸੋ ਚੱਲ, ਕਹਾਣੀਆਂ ਕਵਿਤਾਵਾਂ ਦੇ ਪੂਰ ਦੇ ਪੂਰ ਆਉਣ ਲੱਗੇ। ਅਚਾਨਕ ਲੱਗਿਆ ਕਿ ਸਮਾਂ ਘਟ ਰਿਹਾ ਹੈ, ਸਿਰਜਣਾਤਮਕ ਚਸ਼ਮਾ ਵਧੇਰੇ ਰਵਾਨੀ ਫੜ ਰਿਹਾ ਹੈ। ਲਿਖਣ ਲਈ ਸਮਾਂ ਘੱਟ ਪੈਣ ਲੱਗਿਆ ਤਾਂ ਬੱਚਿਆਂ ਦੇ ਕਹਿਣ ਤੇ ਪ੍ਰੀ ਰਿਟਾਇਰਮੈਂਟ ਲੈ ਲਈ। ਉਹਨਾਂ ਦੇ ਆਪਣੇ ਸ਼ਬਦਾਂ ਵਿੱਚ ਪੈਂਹਠ ਸੌ ਡਾਲਰ ਦੀ ਕਮਾਈ ਤੋਂ ਛੇ ਸੌ ਡਾਲਰ ਮਹੀਨੇ ਦੀ ਪੈਨਸ਼ਨ ਤੇ ਆਉਣਾ ਵੱਡਾ ਫੈਸਲਾ ਸੀ। ਜਿਵੇਂ ਸਾਨੂੰ ਪੰਜਾਬੀਆਂ ਨੂੰ ਗੁਣਾ ਕਰਨ ਦੀ ਆਦਤ ਹੈ, ਸਵਾ ਤਿੰਨ ਲੱਖ ਤੋਂ ਤੀਹ ਹਜ਼ਾਰ ਤੇ ਡਿੱਗਣਾ ਔਖਾ ਸੀ, ਪਰ ਪੈਸੇ ਨਾਲੋਂ ਕਲਮ ਦੀ ਸਿੱਕ ਬਲਵਾਨ ਸਾਬਤ ਹੋਈ। ਪਰਿਵਾਰ ਨੇ ਹੱਲਾਸ਼ੇਰੀ ਦਿੱਤੀ। ਸੇਵਾ ਮੁਕਤ ਹੋ ਕੇ ਰੱਜ ਕੇ ਪੜ੍ਹਿਆ ਤੇ ਰੱਜ ਕੇ ਲਿਖਿਆ। ਕਿਸ ਬਿਧ ਲਈ ਆਜ਼ਾਦੀ ਅਤੇ ਪੰਜਾਬ ਦੀ ਮਹਾਰਾਣੀ ਜਿੰਦਾ ਸ਼ਾਹਕਾਰ ਮਹਾਂਕਾਵਿ ਲਿਖੇ। ਰਿਟਾਇਰਮੈਂਟ ਤੋਂ ਪੰਜਵੇਂ ਸਾਲ ਕੈਂਸਰ ਨੇ ਘੇਰ ਲਿਆ। ਡਾਕਟਰਾਂ ਦੀ ਸਹਾਇਤਾ ਨਾਲ ਹੌਲੀ-ਹੌਲੀ ਉਸ ਤੋਂ ਵੀ ਨਿਜਾਤ ਪਾ ਲਈ। ਫਿਰ ਚੜ੍ਹਦੀ ਕਲਾ ਵਿੱਚ ਹੋ ਗਏ। ਉਹਨਾਂ ਦੇ ਗਿਆਰਾਂ ਕਾਵਿ ਸੰਗ੍ਰਹਿ ਸੋਨੇ ਦਾ ਮਿਰਗ ਉੱਨੀ ਸੌ ਬਾਨਵੇਂ, ਸੁਨਹਿਰੇ ਮਣਕੇ ਉੱਨੀ ਸੌ ਬਾਨਵੇਂ, ਬੁੱਕ ਮਿੱਟੀ ਦੀ ਉੱਨੀ ਸੌ ਨੜਿਨਵੇਂ, ਸ਼ਲੋਕਾਂ ਭਰੀ ਚੰਗੇਰ ਉੱਨੀ ਸੌ ਨੜਿਨਵੇਂ, ਸਮੇਂ ਦਾ ਸੱਚ ਦੋ ਹਜ਼ਾਰ ਤਿੰਨ, ਸੁਨੇਹੇ ਦੋ ਹਜ਼ਾਰ ਤਿੰਨ, ਸੱਜਰੇ ਫੁੱਲ ਦੋ ਹਜ਼ਾਰ ਛੇ, ਗਿੱਲੀ ਅੱਖ ਦਾ ਸੰਵਾਦ ਦੋ ਹਜ਼ਾਰ ਨੌ, ਪੈੜਾਂ ਦੋ ਹਜ਼ਾਰ ਨੌ, ਸਾਗਰ ਅਤੇ ਛੱਲਾਂ ਦੋ ਹਜ਼ਾਰ ਪੰਦਰਾਂ, ਅਤੇ ਸਿਲਾ ਨੇਕੀ ਦੋ ਹਜ਼ਾਰ ਪੰਦਰਾਂ ਦਾ ਪ੍ਰਕਾਸ਼ਿਤ ਹੋ ਚੁੱਕੇ ਹਨ। ਇਸ ਤੋਂ ਇਲਾਵਾ ਦੋ ਕਹਾਣੀ ਸੰਗ੍ਰਹਿ ਲਾਗੀ ਉੱਨੀ ਸੌ ਨੜਿਨਵੇਂ ਅਤੇ ਦੁੱਧ ਦਾ ਮੁੱਲ ਦੋ ਹਜ਼ਾਰ ਤਿੰਨ ਵਿੱਚ ਛਪ ਚੁੱਕੇ ਹਨ। ਦੋ ਮਹਾਂਕਾਵ ਕਿਸ ਬਿੱਧ ਲਈ ਆਜ਼ਾਦੀ ਦੋ ਹਜ਼ਾਰ ਗਿਆਰਾਂ ਵਿੱਚ ਅਤੇ ਅਣਖ ਪੰਜਾਬ ਦੀ ਮਹਾਰਾਣੀ ਜਿੰਦਾ ਦੋ ਹਜ਼ਾਰ ਤੇਰਾਂ ਵਿੱਚ ਵੱਡ ਆਕਾਰੀ ਹੀ ਨਹੀਂ, ਮਿਆਰੀ ਵੀ ਹਨ। ਉਹਨਾਂ ਨੇ ਆਪਣੀ ਸਵੈ ਜੀਵਨੀ ਆਪਣੇ ਬਾਰੇ ਸਭ ਕੁਝ ਸੱਚੋ ਸੱਚ ਸਾਹਾਂ ਦਾ ਸਫ਼ਰ ਦੋ ਹਜ਼ਾਰ ਸਤਾਰਾਂ ਵਿੱਚ ਲਿਖ ਕੇ ਦੱਸ ਦਿੱਤਾ ਹੈ। ਮੈਂ ਪੁੱਛਿਆ, ਕਦੇ ਪੰਜਾਬ ਆ ਕੇ ਵਸਣ ਦਾ ਜੀਅ ਨਹੀਂ ਕੀਤਾ? ਆਪਣੇ ਖਾਸ ਅੰਦਾਜ਼ ਵਿੱਚ ਕੰਨਾਂ ਦੀਆਂ ਲੌਲਾਂ ਨੂੰ ਹੱਥ ਲਾ ਕੇ ਕਵਿਤਾ ਸੁਣਾਈ। ਨਾ ਛੇੜ ਕਹਾਣੀ ਦਰਦਾਂ ਦੀ, ਅਜੇ ਜ਼ਖਮ ਜਿਗਰ ਦੇ ਅੱਲੇ ਨੇ, ਜੋ ਲਾਈਆਂ ਰਲ ਕੇ ਆਪਣਿਆਂ ਮੈਂ ਸਹੀਆਂ ਚੋਟਾਂ ਕੱਲੇ ਨੇ। ਜੋ ਕੋਠੀ ਦੇਸ਼ ਬਣਾਈ ਸੀ, ਵਿੱਚ ਲੈ ਕੇ ਕਾਰ ਖੜ੍ਹਾਈ ਸੀ, ਉਸ 'ਤੇ ਕਬਜ਼ਾ ਕਰ ਬੈਠੇ ਮੈਂ ਪੈਸੇ ਬਾਹਰੋਂ ਘੱਲੇ ਨੇ। ਜਿਹੜੇ ਬਾਹਾਂ ਸੀ ਅਤੇ ਹੱਥੀਂ ਛਾਵਾਂ ਕਰਦੇ ਸੀ, ਜੋ ਤੱਕਦੇ ਸਾਡੀਆਂ ਰਾਵਾਂ ਸੀ, ਅੱਜ ਕਰਦੇ ਕੰਮ ਅਵੱਲੇ ਨੇ। ਉਹਨਾਂ ਦੱਸਿਆ ਕਿ ਪੰਜਾਬ ਆ ਕੇ ਵਸਣ ਦੀ ਸੋਚੀ ਨਹੀਂ, ਸਗੋਂ ਆਪਣੀ ਕੈਨੇਡਾ ਦੀ ਕਮਾਈ ਨਾਲ ਇੱਕੀ ਕਿੱਲੇ ਜ਼ਮੀਨ ਖਰੀਦ ਕੇ ਵਸ ਵੀ ਗਿਆ ਸੀ। ਬਸ ਉਹੀ ਕੁਝ ਹੋਇਆ ਜੋ ਨਹੀਂ ਹੋਣਾ ਚਾਹੀਦਾ ਸੀ। ਉਸ ਨੇ ਆਪਣੀ ਕਹਾਣੀ ਕਹਾਣੀ ਸਤਯੁਗ ਵਿੱਚ ਲਿਖ ਦਿੱਤੀ ਸੀ। ਕੁਝ ਵੇਰਵੇ ਸਵੈ ਜੀਵਨੀ ਵਿੱਚ ਵੀ ਆ ਚੁੱਕੇ ਹਨ, ਪਰ ਆਪਣਿਆਂ ਦੀ ਬਦਖੋਹੀ ਕੀ ਕਰਨੀ, ਸੋ ਕੈਨੇਡਾ ਵਿੱਚ ਬੁੱਧੂ ਕੈਨੇਡਾ ਕੋਲ ਲੌਟ ਗਏ। ਹਰਚੰਦ ਬਾਗੜੀ ਨੇ ਕਵਿਤਾ ਤੋਂ ਇਲਾਵਾ ਕਹਾਣੀ ਸੰਗ੍ਰਹਿ ਅਤੇ ਵਾਰਤਕ ਦੀ ਪੁਸਤਕ ਸਵੈ ਜੀਵਨੀ ਵੀ ਲਿਖੀ ਹੈ। ਉਸ ਨੂੰ ਸਾਰੇ ਹੀ ਸਾਹਿਤ ਰੂਪਾਂ ਵਿੱਚ ਮੁਹਾਰਤ ਹਾਸਲ ਹੈ। ਮਿਹਨਤ, ਵਿਚਾਰਧਾਰਕ ਸਪਸ਼ਟਤਾ ਅਤੇ ਛੰਦਾਬੰਦੀ ਦੇ ਨਿਭਾਅ ਪੱਖੋਂ ਉਸ ਦੇ ਮਹਾਂਕਾਵ ਬੇਮਿਸਾਲ ਹਨ, ਪਰ ਉਸ ਦੀ ਅਸਲ ਰੂਹ ਰਵਾਇਤੀ ਪਰੰਪਰਕ ਲੋਕ ਕਾਵਿ ਰੂਪਾਂ ਵਿੱਚ ਖਿੜਦੀ ਹੈ। ਉਸ ਦੇ ਕਾਵਿ ਰੂਪ ਰਵਾਇਤੀ ਹੁੰਦੇ ਹਨ, ਪਰ ਉਸ ਦਾ ਅਨੁਭਵ ਕੈਨੇਡੀਅਨ ਹੈ। ਇਸ ਵਿੱਚੋਂ ਇੱਕ ਵਿਅੰਗ ਮਸ਼ਕਰੀ ਉੱਠਦੀ ਹੈ ਜੋ ਸਾਹਿਤ ਦੇ ਗੁਣੀ ਪਾਠਕਾਂ ਦੇ ਨਾਲੋਂ ਨਾਲ ਆਮ ਰਸਿਕ ਨੂੰ ਵੀ ਆਨੰਦਿਤ ਕਰ ਦਿੰਦੀ ਹੈ। ਸਭ ਤੋਂ ਅਹਿਮ ਗੱਲ ਇਹ ਹੈ ਕਿ ਉਸ ਦਾ ਹਾਸਾ ਠੱਠਾ ਸਧਾਰਨ ਨਹੀਂ ਹੈ, ਸਗੋਂ ਉਸ ਦੇ ਪਿੱਛੇ ਗੰਭੀਰ ਰਮਜ਼ਾਂ ਛੁਪੀਆਂ ਹੁੰਦੀਆਂ ਹਨ। ਉਸ ਨੇ ਪੈਂਤੀ ਅੱਖਰੀ, ਬੋਲੀਆਂ, ਟੱਪੇ, ਦੋਹੇ, ਗੀਤ, ਦੁਗਾਣੇ ਸਾਰੇ ਰੂਪ ਲਿਖੇ ਹਨ। ਉਸ ਨੇ ਸਧਾਰਨ ਆਮ ਜ਼ਿੰਦਗੀ ਦੇ ਭਾਵਾਂ ਰਾਹੀਂ ਵੱਡੇ ਸੁਨੇਹੇ ਦਿੱਤੇ ਹਨ। ਹਰਚੰਦ ਬਾਗੜੀ ਇੰਡੀਆ ਅਤੇ ਕੈਨੇਡਾ ਨੂੰ ਇੱਕੋ ਜਿੰਨਾ ਪਿਆਰ ਕਰਦਾ ਹੈ।
ਉਸ ਦਾ ਪੰਜਾਬ ਅਤੇ ਪੰਜਾਬੀ ਲਈ ਮੋਹ ਡੁੱਲ੍ਹ-ਡੁੱਲ੍ਹ ਪੈਂਦਾ ਹੈ, ਪਰ ਉਹ ਕੈਨੇਡੀਅਨ ਜੀਵਨ ਜਾਚ ਦੀ ਨਿੰਦਾ ਨਹੀਂ ਕਰਦਾ, ਸਗੋਂ ਅਪਣਾਉਣ ਵਾਲੀਆਂ ਚੰਗੀਆਂ ਗੱਲਾਂ ਨੂੰ ਅਪਣਾਉਣ ਦੀ ਪ੍ਰੇਰਨਾ ਵੀ ਦਿੰਦਾ ਹੈ। ਔਰਤ ਮਰਦ ਦੀ ਬਰਾਬਰੀ ਦਾ ਸਮਰਥਕ ਹੀ ਨਹੀਂ, ਸਗੋਂ ਬੱਚਿਆਂ ਦੀ ਸੋਚ ਦਾ ਵੀ ਸਤਿਕਾਰ ਕਰਨ ਵਾਲਾ ਹੈ। ਉਹ ਸਿੱਖ ਧਰਮ ਅਤੇ ਮਿਥਿਹਾਸ ਉੱਪਰ ਮਾਣ ਕਰਦਾ ਹੈ, ਪਰ ਪਖੰਡੀਆਂ ਨੂੰ ਆੜੇ ਹੱਥੀਂ ਲੈਂਦਾ ਹੈ। ਉਹ ਕਿਰਤ ਦੀ ਮਹਿਮਾ ਕਰਦਾ ਹੈ। ਉਸ ਨੂੰ ਪਾਠਕਾਂ ਦਾ ਪਿਆਰ ਅਤੇ ਜਾਣ ਪਛਾਣ ਦੇ ਘੇਰੇ ਵਿੱਚ ਸਤਿਕਾਰ ਤਾਂ ਬਹੁਤ ਮਿਲਿਆ ਹੈ ਅਤੇ ਕਈ ਪੁਰਸਕਾਰ ਵੀ ਮਿਲੇ ਹਨ, ਪਰ ਵੱਡੇ ਸਾਹਿਤਕ ਘੇਰੇ ਵਿੱਚ ਉਸ ਦੀਆਂ ਰਚਨਾਵਾਂ ਦਾ ਅਜੇ ਉਹ ਮੁੱਲ ਨਹੀਂ ਪਿਆ ਜਿਸ ਦਾ ਉਹ ਹੱਕਦਾਰ ਹੈ। ਕੈਨੇਡੀਅਨ ਸਰਕਾਰ ਨੇ ਉਸ ਦੀ ਸਾਊ, ਮਿਹਨਤੀ ਅਤੇ ਇਨਸਾਫ਼ ਪਸੰਦ ਬਿਰਤੀ ਦਾ ਲਾਹਾ ਲੈਂਦਿਆਂ ਉਸ ਨੂੰ ਜਿਊਰੀ ਦਾ ਮੈਂਬਰ ਬਣਾ ਕੇ ਜਸਟਿਸ ਹੋਣ ਦਾ ਮਾਣ ਦਿੱਤਾ ਹੈ। ਇਹ ਮਾਣ ਛੋਟਾ ਨਹੀਂ, ਬਹੁਤ ਵੱਡਾ ਹੈ। ਗੱਲਾਂ ਬੜੀਆਂ ਨੇ, ਬਾਕੀ ਬਾਤ ਫੇਰ ਸਹੀ। ਕਵੀ ਦਾ ਸ਼ਬਦ ਚਿੱਤਰ ਹੈ, ਕਾਵਿ ਟੋਟੇ ਨਾਲ ਹੀ ਖਤਮ ਕਰਨਾ ਚਾਹੀਦਾ ਹੈ। ਅਸੀਂ ਅਜੇ ਵੀ ਸ਼ਾਇਦ ਗੁਲਾਮ ਹੁੰਦੇ, ਗਦਰੀ ਬਾਬੇ ਜੇ ਛਾਤੀਆਂ ਤਾਣਦੇ ਨਾ। ਲੋਕ ਸੱਦਦੇ ਸਾਨੂੰ ਗੁਲਾਮ ਕਹਿ ਕੇ, ਅਸੀਂ ਹੁੰਦੇ ਹੋਰਾਂ ਦੇ ਹਾਣ ਦੇ ਨਾ। ਹੱਕ ਲੈਂਦੇ ਨਾ ਵੋਟ ਬਰਾਬਰੀ ਦਾ, ਸ਼ਹਿਰੀ ਹੁੰਦੇ ਦੇਸ਼ ਮਹਾਨ ਦੇ ਨਾ। ਪਾਸਪੋਰਟ ਕੈਨੇਡਾ ਦਾ ਪਾ ਪੱਲੇ, ਆਜ਼ਾਦ ਘੁੰਮਦੇ ਵਿੱਚ ਜਹਾਨ ਦੇ ਨਾ। ਸਾਡੇ ਕੋਲ ਵਜ਼ੀਰੀਆਂ ਹੁੰਦੀਆਂ ਨਾ, ਜੱਜ ਬਣ ਕਚਹਿਰੀਆਂ ਲਾਂਵਦੇ ਨਾ। ਗਦਰੀ ਬਾਬੇ ਦੁੱਖ ਜੇ ਝੱਲਦੇ ਨਾ, ਮੌਜਾਂ ਚੰਦ ਅਸੀਂ ਇਹ ਮਾਣਦੇ ਨਾ। ਮੌਜਾਂ ਚੰਦ ਅਸੀਂ ਇਹ ਮਾਣਦੇ ਨਾ।